ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇੱਕ ਕਹਾਣੀ ਲੈ ਕੇ ਆਏ ਹਾਂ, ਜ਼ਿੰਦਗੀ ਦੇ ਰੰਗ, ਜਿਸ ਨੂੰ ਲਿਖਿਆ ਹੈ ਮਨਪ੍ਰੀਤ ਸਿੰਘ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ। ਅਕਸਰ ਆਪਣੇ ਆਲੇ ਦੁਆਲੇ ਬਚਪਨ ਤੋਂ ਹੀ ਇੱਕ ਗੱਲ ਨੋਟਿਸ ਕੀਤੀ ਹੈ ਕਿ ਜਦ ਕਦੇ ਕਿਸੇ ਕੁੜੀ ਲਈ ਰਿਸ਼ਤਾ ਦੇਖਿਆ ਜਾਂਦਾ ਹੈ, ਤਾਂ ਬਹੁਤ ਘੱਟ ਐਸੇ ਕੇਸ ਹੁੰਦੇ ਨੇ ਕਿ ਜਦ ਕੁੜੀ ਦੀ ਮਰਜ਼ੀ ਪੁੱਛੀ ਜਾਂ ਮੰਨੀ ਜਾਵੇ। ਮਾਪਿਆਂ ਨੂੰ ਬਸ ਇਹੀ ਹੁੰਦਾ ਹੈ ਕਿ ਅਸੀਂ ਆਪਣੀ ਧੀ ਲਈ ਆਪਣੀ ਹੈਸੀਅਤ ਨਾਲੋਂ ਵੀ ਉੱਚੇ ਖਾਨਦਾਨ ਨੂੰ ਲੱਭੀਏ। ਨਾ ਜਾਣੇ ਇਸ ਪਿੱਛੇ ਉਹਨਾਂ ਦੀ ਕੀ ਸੋਚ ਹੁੰਦੀ ਹੋਵੇਗੀ। ਜਾਂ ਤਾਂ ਇਹ ਸੋਚ ਕੇ ਆਪਣੀ ਪਹੁੰਚ ਨਾਲੋਂ ਉੱਚੇ ਖਾਨਦਾਨ ਵਿੱਚ ਆਪਣੀ ਧੀ ਦਾ ਰਿਸ਼ਤਾ ਕਰ ਦਿੰਦੇ ਨੇ ਕਿ ਸਾਡੀ ਧੀ ਨੂੰ ਸਾਰੀ ਜ਼ਿੰਦਗੀ ਕਿਸੇ ਚੀਜ਼ ਦੀ ਤੋਟ ਨਹੀਂ ਆਵੇਗੀ, ਤੇ ਜਾਂ ਫਿਰ ਕੋਈ ਹੋਰ ਲਾਲਚ ਜਾਂ ਮਜਬੂਰੀ ਹੁੰਦੀ ਹੋਵੇਗੀ ਉਹਨਾਂ ਵੱਲੋਂ ਇੰਜ ਕਰਨ ਪਿੱਛੇ। ਪਰ ਮਾਪੇ ਅਕਸਰ ਇਹ ਕਿਉਂ ਭੁੱਲ ਜਾਂਦੇ ਨੇ ਕਿ ਉਹਨਾਂ ਦੀ ਧੀ ਨੂੰ ਵਸਣ ਲਈ ਕੋਠੀਆਂ, ਪੈਸਿਆਂ, ਕਾਰਾਂ ਤੇ ਚੰਗੀ ਖਾਸੀ ਪ੍ਰਾਪਰਟੀ ਵਾਲਾ ਖਾਨਦਾਨ ਨਹੀਂ, ਸਗੋਂ ਉਸਨੂੰ ਸਮਝਣ ਵਾਲੇ ਤੇ ਉਸਦੇ ਫੈਸਲਿਆਂ ਦੀ ਕਦਰ ਕਰਨ ਵਾਲੇ ਹੋਣੇ ਚਾਹੀਦੇ ਨੇ। ਇੱਕ ਸੁਲਝੇ ਹੋਏ ਮੁੰਡੇ ਦੀ ਚਾਹਤ ਹੋਣੀ ਚਾਹੀਦੀ ਹੈ। ਮੇਰੇ 12ਵੀਂ ਪਾਸ ਕਰਨ ਤੋਂ ਬਾਅਦ ਹੀ ਮੇਰੇ ਘਰਦਿਆਂ ਨੇ ਮੇਰੇ ਉੱਤੇ ਵਿਆਹ ਲਈ ਦਬਾਅ ਪਾਉਣਾ ਸ਼ੁਰੂ ਕਰ ਦਿੱਤਾ ਸੀ, ਜਦ ਕਿ ਮੈਂ ਹਲੇ ਹੋਰ ਪੜ੍ਹਨਾ ਚਾਹੁੰਦੀ ਸੀ। ਬੜੀ ਮੁਸ਼ਕਲ ਨਾਲ ਅੜੀਆਂ ਤੜੀਆਂ ਕਰਕੇ ਮੈਂ BA complete ਕਰ ਲਈ। ਫਿਰ ਮੇਰੇ ਲਈ ਰਿਸ਼ਤੇ ਭਾਲਣ ਦੀ ਖੋਜ ਸ਼ੁਰੂ ਹੋ ਗਈ, ਪਰ ਮੈਂ ਜਿੱਦ ਕਰਕੇ ਪੜ੍ਹਦੀ ਰਹੀ ਤੇ ਰੱਬ ਵੱਲੋਂ ਹੀ ਮੇਰੇ ਘਰਦਿਆਂ ਨੂੰ ਮੇਰੇ ਲਈ ਪਸੰਦ ਦਾ ਕੋਈ ਰਿਸ਼ਤਾ ਨਾ ਲੱਭਾ। ਐਦਾਂ ਹੀ ਮੈਂ ਪ੍ਰਾਈਵੇਟ ਪੜ੍ਹ ਕੇ ਡਬਲ MA complete ਕਰ ਲਈ, ਇੰਗਲਿਸ਼ ਤੇ ਹਿਸਟਰੀ ਵਿੱਚ। ਮੈਨੂੰ ਇੱਕ ਪ੍ਰਾਈਵੇਟ ਸਕੂਲ ਵਿੱਚ ਵਧੀਆ ਨੌਕਰੀ ਵੀ ਮਿਲ ਗਈ ਸੀ। ਨੌਕਰੀ ਕਰਦਿਆਂ ਅਜੇ 6 ਕੁ ਮਹੀਨੇ ਹੋਏ ਸਨ ਕਿ ਇੱਕ ਦਿਨ ਮੇਰੇ ਘਰਦਿਆਂ ਦੀਆਂ ਗੱਲਾਂ ਸੁਣ ਕੇ ਪਤਾ ਲੱਗਾ ਕਿ ਮੇਰੇ ਨਾਨਕਿਆਂ ਨੇ ਮੇਰੇ ਲਈ ਇੱਕ ਮੁੰਡਾ ਲੱਭ ਲਿਆ ਹੈ। ਗੱਲਾਂ-ਗੱਲਾਂ ਵਿੱਚ ਮੈਨੂੰ ਐਵੇਂ ਪਤਾ ਲੱਗਾ ਕਿ ਉਹ ਤਾਂ ਮੁੰਡੇ ਵਾਲਿਆਂ ਨਾਲ ਲੈਣ ਦੇਣ ਦੀ ਵੀ ਗੱਲ ਪੱਕੀ ਕਰ ਆਏ ਨੇ। ਹੁਣ ਬਸ ਮੁੰਡੇ ਕੁੜੀ ਨੂੰ ਆਹਮੋ ਸਾਹਮਣੇ ਬਿਠਾ ਕੇ ਰੋਕੇ ਦੀ ਰਸਮ ਕਰਨੀ ਬਾਕੀ ਹੈ। ਮੈਨੂੰ ਇਹ ਸੁਣ ਕੇ ਬੜੀ ਹੈਰਾਨੀ ਹੋਈ ਕਿ ਮੈਨੂੰ ਮੁੰਡੇ ਦੀ ਸ਼ਕਲ ਦਿਖਾਏ ਬਿਨਾਂ ਤੇ ਮੇਰੇ ਕੋਲੋਂ ਮੇਰੀ ਮਰਜ਼ੀ ਪੁੱਛੇ ਬਿਨਾਂ ਇਹਨਾਂ ਨੇ ਮੇਰਾ ਰਿਸ਼ਤਾ ਕਿਵੇਂ ਤੈਅ ਕਰ ਦਿੱਤਾ। ਮੈਂ ਬੇਬੇ ਆਪਣੀ ਨੂੰ ਇਕੱਲੇ ਵਿੱਚ ਇਸ ਸਭ ਬਾਰੇ ਪੁੱਛਿਆ ਤਾਂ ਉਹਨਾਂ ਨੇ ਬੜਾ ਨਾਰਮਲ ਹੋ ਕੇ ਮੈਨੂੰ ਮੇਰਾ ਰਿਸ਼ਤਾ ਪੱਕਾ ਹੋਣ ਬਾਰੇ ਦੱਸ ਦਿੱਤਾ।
ਮੈਂ ਜਦ ਉਹਨਾਂ ਕੋਲੋਂ ਮੁੰਡੇ ਬਾਰੇ ਪੁੱਛਿਆ ਤਾਂ ਉਹਨਾਂ ਨੇ ਮੁੰਡਾ 12ਵੀਂ ਪਾਸ ਦੱਸਿਆ। ਇਹ ਸੁਣ ਕੇ ਮੈਨੂੰ ਥੋੜ੍ਹਾ ਧੱਕਾ ਜਿਹਾ ਲੱਗਾ ਕਿ ਕਿੱਥੇ ਮੈਂ ਡਬਲ MA ਕੀਤੀ ਹੋਈ ਹੈ ਤੇ ਕਿੱਥੇ ਮੇਰੇ ਘਰਦੇ ਮੇਰਾ ਵਿਆਹ ਸਿਰਫ 12ਵੀਂ ਪਾਸ ਮੁੰਡੇ ਨਾਲ ਕਰਨ ਲਈ ਜਾ ਰਹੇ ਨੇ। ਮੈਂ ਜਦ ਬੇਬੇ ਨੂੰ ਨਾਂਹ ਨੁੱਕਰ ਕੀਤੀ ਤਾਂ ਬੇਬੇ ਮੈਨੂੰ ਉਸ ਦੀਆਂ ਖੂਬੀਆਂ ਗਿਣਾਉਣ ਲੱਗੀ, ਅਖੇ ਉਹ ਪੜ੍ਹਿਆ ਲਿਖਿਆ ਭਾਵੇਂ ਘੱਟ ਹੈ, ਪਰ ਇੱਕ ਚੰਗੇ ਸਿੱਖ ਪਰਿਵਾਰ ਤੋਂ ਤਾਲੁਕ ਰੱਖਦਾ ਹੈ। ਘਰ-ਬਾਰ ਵੀ ਵਧੀਆ ਹੈ ਉਹਨਾਂ ਦਾ ਤੇ ਮੁੰਡਾ ਖੇਤੀ ਕਰਦਾ ਹੈ। ਫਿਰ ਉਹ ਮੈਨੂੰ ਕੱਲ੍ਹ ਦੀ ਸਕੂਲ ਵਿੱਚੋਂ ਛੁੱਟੀ ਲਈ ਆਖਣ ਲੱਗੇ ਕਿ ਮੁੰਡੇ ਵਾਲੇ ਤੈਨੂੰ ਕੱਲ੍ਹ ਵੇਖਣ ਆਉਣਗੇ ਆਪਣੇ ਘਰ। ਮੈਨੂੰ ਬਹੁਤ ਗੁੱਸਾ ਆਇਆ, ਪਰ ਪਤਾ ਨਹੀਂ ਕਿਵੇਂ ਮੈਂ ਆਪਣੇ ਗੁੱਸੇ ਨੂੰ ਅੰਦਰ ਹੀ ਪੀ ਲਿਆ। ਹੁਣ ਮੈਨੂੰ ਇਸ ਗੱਲ ਦਾ ਸਭ ਤੋਂ ਵੱਧ ਗੁੱਸਾ ਸੀ ਕਿ ਉਹਨਾਂ ਨੇ ਮੇਰੀ ਇਜਾਜ਼ਤ ਜਾਂ ਮੈਨੂੰ ਦੱਸੇ ਤੋਂ ਬਿਨਾਂ ਇੰਨਾ ਸਭ ਕੁਝ ਕਿਵੇਂ ਤੈਅ ਕਰ ਲਿਆ ਮੇਰੇ ਭਵਿੱਖ ਬਾਰੇ। ਖੈਰ, ਮੈਂ ਕਿਸੇ ਤਰ੍ਹਾਂ ਆਪਣੇ ਗੁੱਸੇ ਉੱਤੇ ਕਾਬੂ ਪਾਉਂਦੀ ਹੋਈ ਨੇ ਆਪਣੇ ਆਪ ਨੂੰ ਘਰ ਦੇ ਕੰਮਾਂ ਵਿੱਚ ਰੁਝਾ ਲਿਆ। ਅਗਲੇ ਦਿਨ ਸਾਨੂੰ ਸਵੇਰੇ ਹੀ ਵਿਚੋਲਣ ਦਾ ਫੋਨ ਆਇਆ ਕਿ ਮੁੰਡੇ ਵਾਲੇ ਘਰ ਆਉਣ ਦੀ ਬਜਾਏ ਗੁਰਦੁਆਰਾ ਸਾਹਿਬ ਆਉਣਗੇ। ਮੇਰੇ ਘਰਦਿਆਂ ਨੂੰ ਇਸ ਵਿੱਚ ਵੀ ਉਹਨਾਂ ਦੀ ਖੂਬੀ ਦਿਸੀ ਕਿ ਮੁੰਡੇ ਵਾਲੇ ਗੁਰੂ ਦੀ ਹਜ਼ੂਰੀ ਵਿੱਚ ਹੀ ਇਸ ਕਾਰਜ ਨੂੰ ਨੇਪਰੇ ਚਾੜ੍ਹਨਾ ਚਾਹੁੰਦੇ ਨੇ, ਪਰ ਪਤਾ ਨਹੀਂ ਕਿਉਂ ਮੈਨੂੰ ਤਾਂ ਇਹ ਸਭ ਮਹਿਜ਼ ਇੱਕ ਡਰਾਮਾ ਲੱਗ ਰਿਹਾ ਸੀ ਉਹਨਾਂ ਦਾ। ਲੇਕਿਨ ਮੇਰੀ ਇੱਥੇ ਸੁਣਨੀ ਕਿਸੇ ਨੇ ਨਹੀਂ ਸੀ ਜੋ ਮੈਂ ਕਿਸੇ ਨੂੰ ਕੁਝ ਦੱਸਦੀ ਇਸ ਸਭ ਬਾਰੇ। ਅਸੀਂ ਮਿੱਥੇ ਹੋਏ ਸਮੇਂ ਤੋਂ ਤਕਰੀਬਨ ਅੱਧਾ ਕੁ ਘੰਟਾ ਪਹਿਲਾਂ ਪਹੁੰਚ ਗਏ ਗੁਰਦੁਆਰਾ ਸਾਹਿਬ। ਉੱਥੇ ਅਸੀਂ ਉਹਨਾਂ ਦੀ ਲਗਭਗ 2 ਘੰਟੇ ਉਡੀਕ ਕੀਤੀ, ਪਰ ਉਹਨਾਂ ਦਾ ਕੋਈ ਅਤਾ ਪਤਾ ਨਹੀਂ ਸੀ। ਇੱਧਰੋਂ ਮੈਨੂੰ ਅੰਦਰੋਂ ਕਾਹਲੀ ਪਈ ਹੋਈ ਜਾਵੇ ਕਿ ਮੈਂ ਹੁਣੇ ਉੱਡ ਕੇ ਇੱਥੋਂ ਭੱਜ ਜਾਵਾਂ, ਪਰ ਮੈਂ ਆਪਣੇ ਆਲੇ ਦੁਆਲੇ ਘੇਰਾ ਬਣਾ ਕੇ ਬੈਠਿਆਂ ਦੀ ਇੱਜ਼ਤ ਦਾ ਲਿਹਾਜ਼ ਕਰਕੇ ਬੈਠੀ ਰਹੀ। ਫਿਰ 2 ਘੰਟਿਆਂ ਤੋਂ ਕੁਝ ਕੁ ਮਿੰਟਾਂ ਬਾਅਦ ਉਹ ਆ ਗਏ। ਆਉਂਦਿਆਂ ਸਾਰ ਹੀ ਸਭ ਨੇ ਉਹਨਾਂ ਦਾ ਬਹੁਤ ਵਧੀਆ ਸਵਾਗਤ ਕੀਤਾ। ਫਿਰ ਜਦ ਬੋਲ-ਚਾਲ ਤੁਰੀ ਤਾਂ ਸਾਡੇ ਵੱਲ ਦੀ ਵਿਚੋਲਣ ਨੇ ਮੁੰਡੇ ਕੁੜੀ ਨੂੰ ਮਿਲਵਾਉਣ ਦੀ ਗੱਲ ਕੀਤੀ। ਮੁੰਡੇ ਦੀ ਵੱਡੀ ਭੈਣ ਕਹਿੰਦੀ, ਵੀਰ ਮੇਰਾ ਥੋੜ੍ਹਾ ਸ਼ਰਮਾ ਰਿਹਾ ਸੀ ਇੱਥੇ ਆਉਣ ਤੋਂ, ਇਸ ਲਈ ਉਹ ਨਾਲ ਨਹੀਂ ਆਇਆ ਸਾਡੇ। ਨਾਲੇ ਵੈਸੇ ਵੀ ਉਹ ਕਹਿ ਰਿਹਾ ਸੀ ਕਿ ਮੇਰੀ ਮਾਂ ਨੂੰ ਜੋ ਕੁੜੀ ਪਸੰਦ ਆਵੇਗੀ, ਮੈਂ ਉਸੇ ਨਾਲ ਵਿਆਹ ਕਰਵਾ ਲਵਾਂਗਾ। ਅਸੀਂ ਜਦ ਆਪਣੇ ਵੱਲ ਦੀ ਵਿਚੋਲਣ ਵੱਲ ਵੇਖਿਆ ਤਾਂ ਉਸ ਨੇ ਹੇਠਾਂ ਨੀਵੀਂ ਪਾ ਲਈ, ਜਿਵੇਂ ਦੱਸ ਰਹੀ ਹੋਵੇ ਕਿ ਇਸ ਸਭ ਬਾਰੇ ਤਾਂ ਉਸਨੂੰ ਕੋਈ ਖ਼ਬਰ ਨਹੀਂ ਸੀ। ਉਸ ਤੋਂ ਬਾਅਦ ਜਦ ਸਾਡੇ ਵਾਲੇ ਪਾਸੇ ਸਵਾਲ ਜਵਾਬ ਕਰਨ ਲੱਗੇ ਤਾਂ ਮੁੰਡੇ ਦੇ ਨਾ ਆਉਣ ਬਾਰੇ ਤਾਂ ਉਹਨਾਂ ਕੋਲੋਂ ਕੋਈ ਸਹੀ ਜਵਾਬ ਨਾ ਦੇ ਹੋਇਆ। ਫਿਰ ਉਹਨਾਂ ਵੱਲ ਦੀ ਵਿਚੋਲਣ ਉੱਠ ਕੇ ਬੋਲੀ, ਚਲੋ ਖੰਮਣੀ ਬੰਨ੍ਹ ਦਿੰਨੇ ਆਂ, ਮੁੰਡਾ ਉਦੋਂ ਨੂੰ ਵੇਖ ਲੈਣਾ ਤੁਸੀਂ।
ਮੈਨੂੰ ਇਹ ਗੱਲ ਸੁਣ ਕੇ ਬੜਾ ਗੁੱਸਾ ਆਇਆ, ਪਰ ਮੇਰੇ ਘਰਦੇ ਵੀ ਇੱਧਰੋਂ ਝੱਟ ਰਾਜ਼ੀ ਹੋ ਗਏ ਉਸ ਦੀ ਗੱਲ ਸੁਣ ਕੇ। ਮੇਰਾ ਦਿਲ ਤਾਂ ਕਰ ਰਿਹਾ ਸੀ ਕਿ ਮੈਂ ਤੁਰੰਤ ਉੱਠ ਕੇ ਭੱਜ ਜਾਵਾਂ ਉੱਥੋਂ, ਪਰ ਨਾ ਜਾਣੇ ਕਿਉਂ ਮੇਰੇ ਵਿੱਚ ਇਹ ਸਭ ਕਰਨ ਦੀ ਹਿੰਮਤ ਕਿਉਂ ਨਾ ਪਈ। ਮੈਂ ਆਪਣੇ ਘਰਦਿਆਂ ਕੋਲੋਂ ਇਹ ਉਮੀਦ ਕਰ ਰਹੀ ਸੀ ਕਿ ਇਹ ਮੁੰਡੇ ਦੀ ਗੈਰ ਹਾਜ਼ਰੀ ਹੋਣ ਕਰਕੇ ਖੰਮ੍ਹਣੀ ਬੰਨ੍ਹਣ ਤੋਂ ਮਨ੍ਹਾ ਕਰ ਦੇਣਗੇ, ਪਰ ਇਹਨਾਂ ਵਿੱਚੋਂ ਕਿਸੇ ਨੇ ਵੀ ਇਸ ਗੱਲ ਦਾ ਜ਼ਿਕਰ ਨਹੀਂ ਕੀਤਾ। ਮੁੰਡੇ ਦੀ ਮਾਂ ਨੇ ਫਿਰ ਉੱਠ ਕੇ ਮੇਰੇ ਖੰਮ੍ਹਣੀ ਬੰਨ੍ਹ ਦਿੱਤੀ, ਜਿਸ ਤੋਂ ਬਾਅਦ ਸਾਰੇ ਉੱਠ ਕੇ ਵਾਰੋ-ਵਾਰੀ ਸ਼ਗਨ ਪਾਉਣ ਲੱਗੇ। ਮੇਰਾ ਬੈਠੀ-ਬੈਠੀ ਦਾ ਰੋਣਾ ਨਿਕਲੇ, ਜਿਸ ਨੂੰ ਮੈਂ ਬੜੀ ਮੁਸ਼ਕਲ ਨਾਲ ਕਾਬੂ ਕੀਤਾ ਸੀ। ਗੁੱਸੇ ਨਾਲ ਮੇਰੀਆਂ ਅੱਖਾਂ ਲਾਲ ਹੋ ਗਈਆਂ ਤੇ ਮੈਂ ਉੱਠ ਕੇ ਪਾਸੇ ਨੂੰ ਹੋ ਕੇ ਆਪਣੀਆਂ ਅੱਖਾਂ ਪੂੰਝਣ ਲੱਗੀ, ਪਰ ਕਿਸੇ ਨੂੰ ਵੀ ਮੇਰਾ ਇਹ ਦਰਦ ਨਾ ਦਿਸਿਆ। ਸਭ ਮੈਨੂੰ ਵੇਖ ਕੇ ਮੁਸਕਰਾ ਰਹੇ ਸਨ। ਉਹਨਾਂ ਲਈ ਤਾਂ ਇਹ ਸਭ ਸੁਭਾਵਿਕ ਜਿਹੀ ਗੱਲ ਸੀ, ਕੁੜੀ ਦਾ ਰਿਸ਼ਤਾ ਪੱਕਾ ਹੋਣਾ ਤੇ ਰੋਣਾ। ਪਰ ਇਹ ਤਾਂ ਮੈਂ ਹੀ ਜਾਣਦੀ ਸੀ ਕਿ ਮੈਂ ਅੰਦਰੋਂ ਕਿੰਨੀ ਟੁੱਟ ਗਈ ਸੀ। ਮੈਨੂੰ ਮੇਰੀ ਹੁਣ ਤੱਕ ਦੀ ਸਾਰੀ ਕੀਤੀ ਪੜ੍ਹਾਈ ਭੰਗ ਦੇ ਭਾਣੇ ਵਿਕਦੀ ਹੋਈ ਦਿਸ ਰਹੀ ਸੀ। ਮੈਨੂੰ ਰਹਿ ਰਹਿ ਕੇ ਇਹ ਸਵਾਲ ਸਤਾ ਰਿਹਾ ਸੀ ਕਿ ਅਗਰ ਮੇਰੇ ਘਰਦਿਆਂ ਨੇ ਮੇਰਾ ਵਿਆਹ ਐਸੇ ਖਾਨਦਾਨ ਵਿੱਚ ਕਰਨਾ ਸੀ ਤਾਂ ਇਹਦੇ ਨਾਲੋਂ ਚੰਗਾ ਤਾਂ ਉਹ ਮੈਨੂੰ ਸੰਗਲਾਂ ਨਾਲ ਬੰਨ੍ਹ ਕੇ ਘਰੇ ਹੀ ਬਿਠਾਈ ਰੱਖਦੇ ਚੌਂਕਾ ਚੁੱਲ੍ਹਾ ਸੰਭਾਲਣ ਲਈ। ਨਾ ਮੈਂ ਜ਼ਿਆਦਾ ਪੜ੍ਹ ਕੇ ਵੱਡੇ-ਵੱਡੇ ਸੁਪਨੇ ਦੇਖਦੀ ਤੇ ਨਾ ਹੀ ਅੱਜ ਮੇਰੇ ਉਹਨਾਂ ਸੁਪਨਿਆਂ ਦਾ ਇੰਜ ਗਲਾ ਘੁੱਟ ਹੁੰਦਾ। ਉਹਨਾਂ ਸਾਰਿਆਂ ਦਾ ਹਾਸਾ ਮੇਰੇ ਲਈ ਕਿਸੇ ਜ਼ਹਿਰ ਨਾਲੋਂ ਘੱਟ ਨਹੀਂ ਸੀ। ਮੈਂ ਜਿਵੇਂ-ਕਿਵੇਂ ਆਪਣੇ ਆਪ 'ਤੇ ਕਾਬੂ ਪਾਈ ਖਲੋਤੀ ਰਹੀ ਸਾਈਡ 'ਤੇ। ਫਿਰ ਉਹਨਾਂ ਨੂੰ ਗੁਰਦੁਆਰੇ ਦੇ ਲਾਗੇ ਪੈਂਦੇ ਇੱਕ ਹੋਟਲ ਵਿੱਚ ਲਿਜਾਇਆ ਗਿਆ, ਜਿੱਥੇ ਉਹਨਾਂ ਦੀ ਚੰਗੀ ਤਰ੍ਹਾਂ ਖਾਤਰਦਾਰੀ ਕੀਤੀ ਗਈ। ਜਾਣ ਲੱਗੇ ਜਦ ਮੁੰਡੇ ਦੀ ਮਾਂ ਮੈਨੂੰ ਡੱਬਾ ਦੇ ਕੇ ਤੁਰਨ ਲੱਗੀ ਤਾਂ ਮੇਰੀ ਬੇਬੇ ਮੈਨੂੰ ਖੜ੍ਹੇ ਹੋ ਕੇ ਮਿਲਣ ਦਾ ਇਸ਼ਾਰਾ ਕਰਨ ਲੱਗੀ, ਪਰ ਮੈਂ ਇੰਨੇ ਜ਼ਿਆਦਾ ਗੁੱਸੇ ਵਿੱਚ ਸੀ ਕਿ ਮੈਂ ਖੜ੍ਹੀ ਨਾ ਹੋਈ। ਉਹ ਫਿਰ ਮੈਨੂੰ ਡੱਬਾ ਦੇਣ ਤੋਂ ਬਾਅਦ ਉੱਥੋਂ ਚਲੇ ਗਏ। ਉਹਨਾਂ ਦੇ ਜਾਣ ਤੋਂ ਤੁਰੰਤ ਬਾਅਦ ਮੈਂ ਆਪਣੀ ਬੇਬੇ ਨੂੰ ਮੁੰਡੇ ਦੇ ਨਾ ਆਉਣ ਦਾ ਕਾਰਨ ਪੁੱਛਿਆ। ਮੇਰੇ ਪੁੱਛਣ 'ਤੇ ਬੇਬੇ ਵਿਚੋਲਣ ਕੋਲੋਂ ਇਹੀ ਸਵਾਲ ਪੁੱਛਣ ਲੱਗੀ, ਪਰ ਵਿਚੋਲਣ ਨੇ ਇਹ ਕਹਿ ਕੇ ਆਪਣਾ ਪੱਲਾ ਝਾੜ ਲਿਆ ਕਿ ਇਸ ਬਾਰੇ ਤਾਂ ਉਸਨੂੰ ਕੋਈ ਵੀ ਖ਼ਬਰ ਨਹੀਂ ਸੀ। ਇੰਨਾ ਕਹਿ ਕੇ ਉਹ ਉੱਥੋਂ ਚਲੀ ਗਈ। ਅਸੀਂ ਵੀ ਉੱਥੋਂ ਕੁਝ ਦੇਰ ਮਗਰੋਂ ਘਰ ਵੱਲ ਨੂੰ ਤੁਰ ਪਏ। ਰਸਤੇ ਵਿੱਚ ਮੇਰੀ ਬੇਬੇ ਮੈਨੂੰ ਡਾਂਟਦੀ ਹੋਈ ਬੋਲੀ, "ਵੇਖ ਕਿਵੇਂ ਅੱਖਾਂ ਲਾਲ ਕੀਤੀਆਂ ਨੇ ਆਪਣੀਆਂ ਇਸ ਕੁੜੀ ਨੇ। ਅਗਲੇ ਇੰਨੇ ਪਿਆਰ ਨਾਲ ਇਸ ਨਾਲ ਪੇਸ਼ ਆ ਰਹੇ ਸੀ ਤੇ ਇਹਨੇ ਅੱਗਿਓਂ ਇੱਕ ਵੀ ਹੱਸ ਕੇ ਗੱਲ ਨਹੀਂ ਕੀਤੀ ਉਹਨਾਂ ਨਾਲ।" ਮੈਂ ਚੁੱਪਚਾਪ ਨੀਵੀਂ ਪਾ ਕੇ ਸੁਣੀ ਗਈ ਬੇਬੇ ਦੀਆਂ ਗੱਲਾਂ ਨੂੰ।
ਫਿਰ ਮੇਰਾ ਬਾਪੂ ਬੋਲਣ ਲੱਗਾ ਕਿ ਮੁੰਡਾ ਪਤਾ ਨਹੀਂ ਕਿਉਂ ਨਹੀਂ ਆਇਆ ਉਹਨਾਂ ਨਾਲ, ਆਖਰ ਕੀ ਕਾਰਨ ਹੋਏਗਾ? ਉਹਦੇ ਨਾ ਆਉਣ ਦਾ ਪਿੱਛੇ ਕੋਈ ਕਾਰਨ ਜ਼ਰੂਰ ਹੈ। ਕਿਤੇ ਵਿਚੋਲਣ ਜਾਂ ਮੁੰਡੇ ਵਾਲੇ ਸਾਡੇ ਕੋਲੋਂ ਕੁਝ ਛਿਪਾ ਤਾਂ ਨਹੀਂ ਰਹੇ? ਇਹੀ ਸਭ ਸਵਾਲ ਮੇਰੇ ਮਨ ਵਿੱਚ ਵੀ ਚੱਲ ਰਹੇ ਸਨ, ਜਿਨ੍ਹਾਂ ਦਾ ਜ਼ਿਕਰ ਬਾਪੂ ਨੇ ਕੀਤਾ। ਮੈਂ ਆਪਣੀ ਚੁੱਪੀ ਤੋੜ ਕੇ ਬੋਲਣਾ ਸ਼ੁਰੂ ਕਰ ਦਿੱਤਾ, ਰੱਬ ਹੀ ਜਾਣੇ ਕੀ ਲੁਕਾਉਣ ਲੱਗੇ ਨੇ ਅਗਲੇ, ਜਿਹੜਾ ਮੁੰਡੇ ਨੂੰ ਸ਼ਰਮਾਉਂਦਾ ਦੱਸ ਕੇ ਉਸ ਦੇ ਨਾ ਆਉਣ ਦਾ ਬਹਾਨਾ ਘੜਨ ਲੱਗੇ ਨੇ। ਮੈਨੂੰ ਤਾਂ ਪੱਕਾ ਕੋਈ ਗੜਬੜ ਲੱਗਦੀ ਹੈ। ਜਾਂ ਤਾਂ ਮੁੰਡੇ ਦੀ ਉਮਰ ਜ਼ਿਆਦਾ ਹੋਵੇਗੀ ਤੇ ਜਾਂ ਫਿਰ ਉਸ ਦਾ ਪਹਿਲਾਂ ਵਿਆਹ ਹੋ ਕੇ ਟੁੱਟਿਆ ਹੋਣਾ ਹੈ। ਵਰਨਾ ਕਦੇ ਇੱਦਾਂ ਵੀ ਹੋਇਆ ਏ ਕਿ ਕੋਈ ਮੁੰਡਾ ਸ਼ਰਮ ਦਾ ਮਾਰਿਆ ਕੁੜੀ ਨਾ ਵੇਖਣ ਆਇਆ ਹੋਵੇ। ਮੇਰੀਆਂ ਗੱਲਾਂ ਤੇ ਹਾਲਾਂਕਿ ਬਾਪੂ ਥੋੜ੍ਹਾ ਗੌਰ ਫਰਮਾ ਰਿਹਾ ਸੀ, ਪਰ ਬੇਬੇ ਨੇ ਇੱਕ ਵਾਰ ਫੇਰ ਤੋਂ ਮੈਨੂੰ ਦਬਕੇ ਮਾਰਦੀ ਨੇ ਚੁੱਪ ਕਰਾ ਦਿੱਤਾ। ਬੇਬੇ ਮੈਨੂੰ ਮੰਦਬੁੱਧੀ ਤੇ ਹੋਰ ਪਤਾ ਨਹੀਂ ਕੀ-ਕੀ ਕਹਿ ਕੇ ਤਾੜਨ ਲੱਗ ਪਈ। ਫਿਰ ਮੈਂ ਘਰ ਆ ਕੇ ਬਹੁਤ ਰੋਈ, ਤਾਂ ਕਿਸੇ ਨੇ ਵੀ ਮੇਰਾ ਆਣ ਕੇ ਹਾਲ ਤੱਕ ਨਹੀਂ ਪੁੱਛਿਆ। ਰੋਂਦੀ ਹੋਈ ਦੀ ਕਦ ਮੇਰੀ ਅੱਖ ਲੱਗ ਗਈ, ਮੈਨੂੰ ਪਤਾ ਹੀ ਨਾ ਚੱਲਿਆ। ਸ਼ਾਮ ਨੂੰ ਜਦ ਮੇਰੀ ਅੱਖ ਖੁੱਲ੍ਹੀ ਤਾਂ ਬੇਬੇ ਤੇ ਮੇਰੀ ਛੋਟੀ ਭੈਣ ਆ ਕੇ ਮੇਰੇ ਨਾਲ ਲੜਨ ਲੱਗੀਆਂ। ਬੇਬੇ ਮੈਨੂੰ ਨਸੀਹਤਾਂ ਦੇਣ ਲੱਗੀ ਕਿ ਤੇਰਾ ਦਿਮਾਗ ਖਰਾਬ ਹੋ ਚੁੱਕਾ ਕੁੜੀਏ। ਇੰਨੇ ਵਧੀਆ ਮੁੰਡੇ ਦਾ ਰਿਸ਼ਤਾ ਆਇਆ ਤੇਰੇ ਲਈ, ਜੋ ਆਪਣੇ ਮਾਂ-ਬਾਪ ਉੱਤੇ ਯਕੀਨ ਕਰਕੇ ਤੈਨੂੰ ਵੇਖਣ ਤੱਕ ਨਹੀਂ ਆਇਆ ਤੇ ਤੂੰ ਉਸ ਦੇ ਵਿੱਚ ਕੋਹੜ ਕੱਢਣ ਲੱਗੀ ਐਂ। ਹੋਰ ਹੁਣ ਤੇਰੇ ਲਈ ਕਿਸੇ ਰਾਜਕੁਮਾਰ ਦਾ ਰਿਸ਼ਤਾ ਕਿੱਥੋਂ ਲੱਭ ਲਿਆਈਏ ਅਸੀਂ? ਬੇਬੇ ਆਖਣ ਲੱਗੀ ਕਿ ਸਾਡੇ ਸਮੇਂ ਇਹ ਸਭ ਕੁਝ ਨਹੀਂ ਹੁੰਦਾ ਸੀ, ਜਿਸ ਸਭ ਦੀ ਤੂੰ ਉਮੀਦ ਲਾਈ ਬੈਠੀ ਹੈਂ। ਸਾਡੇ ਤਾਂ ਮਾਂ-ਪਿਓ ਨੇ ਇੱਕ ਵਾਰ ਜਿਹਨੂੰ ਸਾਡੇ ਲਈ ਪਸੰਦ ਕਰਤਾ, ਅਸੀਂ ਬਿਨਾਂ ਉਸ ਦੀ ਸ਼ਕਲ ਤੇ ਅਕਲ ਦੇਖਿਆਂ ਚੁੱਪਚਾਪ ਉਸ ਨਾਲ ਵਿਆਹੀਆਂ ਗਈਆਂ। ਤੈਨੂੰ ਤਾਂ ਫੇਰ ਇੰਨਾ ਪੜ੍ਹਾ ਦਿੱਤਾ ਤੇਰੇ ਬਾਪੂ ਨਾਲ ਲੜ ਕੇ ਮੈਂ। ਵਰਨਾ ਸਾਨੂੰ ਤਾਂ ਘਰੋਂ ਬਾਹਰ ਨਿਕਲਣ ਦੀ ਵੀ ਇਜਾਜ਼ਤ ਨਹੀਂ ਹੁੰਦੀ ਸੀ। ਅਸੀਂ ਤਾਂ ਕਦੇ ਆਪਣੇ ਘਰਦਿਆਂ ਨੂੰ ਕਿਹਾ ਨਹੀਂ ਕਿ ਮੁੰਡਾ ਸਾਡੇ ਪਸੰਦ ਦਾ ਲੱਭ ਕੇ ਦਿਓ ਸਾਨੂੰ। ਅਸੀਂ ਤਾਂ ਜਿਹਦੇ ਨਾਲ ਸਾਡੇ ਪਿਓ ਨੇ ਸਾਨੂੰ ਤੋਰਤਾ, ਉਸੇ ਨਾਲ ਹੀ ਭਲਾ ਜੀ ਕਹਿ ਕੇ ਤੁਰ ਪਈਆਂ। ਮੈਂ ਵੀ ਫੇਰ ਖਿਝੀ-ਖਿਝੀ ਨੇ ਬੋਲਤਾ ਕਿ ਤੁਸੀਂ ਕਹਿ ਦੇਣਾ ਸੀ ਫੇਰ ਆਪਣੇ ਬਾਪੂ ਨੂੰ, ਹੁਣ ਵੀ ਤਾਂ ਕਹਿ ਹੀ ਰਹੇ ਹੋ। ਬੇਬੇ ਗੁੱਸੇ ਵਿੱਚ ਆ ਕੇ ਬੋਲੀ, ਤੇਰੇ ਵਾਂਗੂੰ ਸਾਡੀ ਜ਼ਬਾਨ ਨਹੀਂ ਸੀ ਚੱਲਦੀ, ਜਿਹੜਾ ਆਪਣੇ ਬਾਪੂ ਨੂੰ ਅੱਗਿਓਂ ਕੋਈ ਜਵਾਬ ਦੇਣ ਦੀ ਹਿੰਮਤ ਦਿਖਾਉਂਦੀਆਂ।
ਤੇਰਾ ਤਾਂ ਪੜ੍ਹ-ਪੜ੍ਹ ਕੇ ਦਿਮਾਗ ਖ਼ਰਾਬ ਹੋਇਆ ਪਿਆ। ਮੈਂ ਤਾਂ ਉਸ ਘੜੀ ਨੂੰ ਪਛਤਾ ਰਹੀ ਆਂ ਜਦ ਮੈਂ ਤੇਰੀ ਜਿੱਦ ਅੱਗੇ ਤੇਰੇ ਪਿਓ ਦੀਆਂ ਮਿੰਨਤਾਂ ਕੀਤੀਆਂ ਸੀ ਤੈਨੂੰ ਹੋਰ ਅੱਗੇ ਪੜ੍ਹਾਉਣ ਲਈ। ਪਰ ਮੈਨੂੰ ਨਹੀਂ ਪਤਾ ਸੀ ਕਿ ਜ਼ਿਆਦਾ ਪੜ੍ਹ ਲਿਖ ਕੇ ਤੂੰ ਸਾਨੂੰ ਹੀ ਮੱਤਾਂ ਦੇਣ ਲੱਗ ਜਾਏਂਗੀ। ਮੁੰਡਾ ਵੇਖਣਾ, ਮੁੰਡਾ ਵੇਖਣਾ, ਕਿਵੇਂ ਇਸ ਕੁੜੀ ਨੇ ਸ਼ਰਮ ਦੀ ਹੱਦ ਮੁਕਾਈ ਹੋਈ ਐ। ਮੇਰੀ ਵੱਡੀ ਭੈਣ, ਜੋ ਹਮੇਸ਼ਾ ਮੇਰੇ ਨਾਲ ਖਲੋਂਦੀ ਆਈ ਸੀ ਆਪਣੇ ਵਿਆਹ ਤੋਂ ਪਹਿਲਾਂ, ਉਸਨੇ ਵੀ ਨਿੱਕੀ ਭੈਣ ਨਾਲ ਮਿਲ ਕੇ ਇੱਕ ਵਾਰ ਵੀ ਇਹ ਨਹੀਂ ਕਿਹਾ ਕਿ ਮੈਨੂੰ ਰਿਸ਼ਤਾ ਪੱਕਾ ਹੋਣ ਤੋਂ ਪਹਿਲਾਂ ਮੁੰਡੇ ਨਾਲ ਮਿਲ ਕੇ ਉਸਨੂੰ ਜਾਣਨ ਦਾ ਹੱਕ ਹੈ। ਵੱਡੀ ਤਾਂ ਜਮਾਂ ਚੁੱਪ ਹੀ ਖਲੋਤੀ ਰਹੀ, ਜਦ ਛੋਟੀ ਬਹੁਤਾ ਚਿਰ ਆਪਣੀ ਜ਼ਬਾਨ 'ਤੇ ਲਗਾਮ ਕੱਸਣ ਵਾਲਿਆਂ 'ਚੋਂ ਨਹੀਂ ਸੀ। ਉਹ ਬੇਬੇ ਦੇ ਕੰਨ ਭਰਦੀ ਹੋਈ ਬੋਲੀ, "ਜੇ ਇਹਨੂੰ ਨਹੀਂ ਪਸੰਦ ਤਾਂ ਉਹਨਾਂ ਨੂੰ ਮਨ੍ਹਾ ਕਰਕੇ ਇਹਦਾ ਵਿਆਹ ਕਿਸੇ ਚਿੱਟਾ ਪੀਣ ਵਾਲੇ ਨਾਲ ਕਰ ਦਿਓ। ਆਪੇ ਇਹਨੂੰ ਜਦ ਪਿੰਡ ਵਾਲਿਆਂ ਦੇ ਸਾਹਮਣੇ ਕੁੱਟੂ ਮਾਰੂ ਤਾਂ ਫੇਰ ਅਕਲ ਟਿਕਾਣੇ ਆਊ ਇਹਦੀ।" ਮੈਂ ਉਹਦੀਆਂ ਗੱਲਾਂ 'ਤੇ ਹਮੇਸ਼ਾ ਵਾਂਗ ਅਣਗੌਲਿਆ ਕੀਤਾ, ਕਿਉਂਕਿ ਉਹਦੀ ਤਾਂ ਬਚਪਨ ਤੋਂ ਹੀ ਆਦਤ ਰਹੀ ਹੈ ਮੇਰੇ ਨਾਲ ਦੁਸ਼ਮਣੀ ਪੁਗਾਉਣ ਦੀ। ਮੈਨੂੰ ਅਗਰ ਕਿਸੇ ਗੱਲ ਦਾ ਗੁੱਸਾ ਸੀ ਤਾਂ ਉਹ ਸਿਰਫ਼ ਇਸੇ ਗੱਲ ਦਾ ਸੀ ਕਿ ਮੈਨੂੰ ਮੁੰਡੇ ਨਾਲ ਮਿਲਵਾਏ ਬਿਨਾਂ ਮੇਰੀ ਖੰਮ੍ਹਣੀ ਕਿਉਂ ਬੰਨ੍ਹਵਾਈ ਮੇਰੇ ਘਰਦਿਆਂ ਨੇ। ਪਰ ਜਦੋਂ ਕਿਸੇ ਨੇ ਮੇਰੀ ਗੱਲ ਸੁਣਨੀ ਹੀ ਨਹੀਂ ਸੀ, ਫਿਰ ਮੇਰਾ ਐਵੇਂ ਸਿਰ ਖਪਾਈ ਕਰਨ ਦਾ ਕੀ ਫਾਇਦਾ ਸੀ? ਸੋ ਮੈਂ ਉਹਨਾਂ ਦੀਆਂ ਗੱਲਾਂ ਨੂੰ ਇਗਨੋਰ ਕਰਕੇ ਵਾਪਸ ਘਰ ਦੇ ਕੰਮ ਕਰਨ ਵਿੱਚ ਰੁੱਝ ਗਈ। ਫਿਰ ਮੈਂ ਆਪਣੀ ਬੈਸਟ ਫਰੈਂਡ ਹਰਪ੍ਰੀਤ ਕੌਰ ਨੂੰ ਫੋਨ ਕਰਕੇ ਆਪਣੇ ਨਾਲ ਅੱਜ ਵਾਲੀ ਵਾਪਰੀ ਘਟਨਾ ਬਾਰੇ ਦੱਸਿਆ। ਉਸਨੇ ਮੈਨੂੰ ਕਾਫੀ ਹੌਸਲਾ ਦਿੱਤਾ, ਜਿਸ ਨਾਲ ਮੇਰਾ ਮਨ ਥੋੜ੍ਹਾ ਹਲਕਾ ਹੋ ਗਿਆ ਸੀ। ਉਸਨੇ ਮੈਨੂੰ ਸ਼ਾਂਤ ਰਹਿਣ ਦੇ ਕਹਿ ਕੇ ਘਰਦਿਆਂ ਤੋਂ ਅਗਲੇ ਮੂਵ ਦੀ ਉਡੀਕ ਕਰਨ ਨੂੰ ਕਿਹਾ। ਉਸਨੇ ਸਮਝਾਇਆ ਕਿ ਹਲੇ ਤੂੰ ਚੁੱਪ-ਚਾਪ ਵੇਖ ਕੀ ਕਰਦੇ ਨੇ ਤੇਰੇ ਘਰਦੇ। ਐਦਾਂ ਬਿਨਾਂ ਮੁੰਡੇ ਦਾ ਪਤਾ ਕਰਕੇ ਤਾਂ ਕੀ ਵਿਆਹ ਕਰਦੇ ਨੇ ਤੇਰਾ। ਤੂੰ ਐਵੇਂ ਜ਼ਿਆਦਾ ਹਾਂ ਨਾ ਕਰਕੇ ਉਹਨਾਂ ਨੂੰ ਆਪਣੇ ਖ਼ਿਲਾਫ਼ ਕਰ ਲਈਂ ਕਿਤੇ। ਜੇ ਤਾਂ ਵੀ ਨਾ ਗੱਲ ਬਣੂ ਤਾਂ ਆਪਾਂ ਮਿਲ ਕੇ ਪਤਾ ਕਰ ਲਵਾਂਗੇ ਉਸ ਮੁੰਡੇ ਬਾਰੇ। ਰਾਤ ਨੂੰ ਰੋਟੀ ਖਾਣ ਤੋਂ ਬਾਅਦ ਮੈਂ ਸਹਿਜੇ ਹੀ ਬਾਪੂ ਨਾਲ ਵੀ ਇਸ ਬਾਰੇ ਗੱਲ ਕੀਤੀ ਕਿ ਮੈਂ ਕੋਈ ਤੁਹਾਡੇ ਫੈਸਲੇ ਦੇ ਖ਼ਿਲਾਫ਼ ਨਹੀਂ ਹਾਂ, ਪਰ ਇੰਨਾ ਅਧਿਕਾਰ ਤਾਂ ਮੈਨੂੰ ਵੀ ਦਿਓ ਕਿ ਮੈਂ ਆਪਣੇ ਹੋਣ ਵਾਲੇ ਘਰ ਵਾਲੇ ਨੂੰ ਇੱਕ ਵਾਰ ਮਿਲ ਕੇ ਉਸ ਦੇ ਸੁਭਾਅ ਬਾਰੇ ਜਾਣ ਸਕਾਂ। ਮੁੰਡੇ ਦੀ ਗੈਰ ਹਾਜ਼ਰੀ ਵਿੱਚ ਤੁਸੀਂ ਮੇਰੇ ਖੰਮ੍ਹਣੀ ਕਿਉਂ ਬੰਨ੍ਹਣ ਦਿੱਤੀ ਉਹਨਾਂ ਨੂੰ?
ਅਗਰ ਉਸ ਦੇ ਬਾਕੀ ਰਿਸ਼ਤੇਦਾਰ ਆ ਸਕਦੇ ਨੇ ਤਾਂ ਉਹ ਕਿਉਂ ਨਹੀਂ ਆਇਆ? ਮੈਨੂੰ ਗੁੱਸਾ ਉਸ ਦੇ ਆਉਣ ਨਾਲੋਂ ਵੀ ਵੱਧ ਉਸ ਦੇ ਭਰਾ ਆ ਕੇ ਮੇਰੇ ਨਾਲ ਡਾਇਰੈਕਟ ਗੱਲ ਕਰਨ ਦਾ ਹੈ। ਤੁਸੀਂ ਪਲੀਜ਼ ਇੱਕ ਵਾਰ ਮੁੰਡੇ ਨੂੰ ਮਿਲ ਕੇ ਉਸ ਬਾਰੇ ਪਤਾ ਕਰੋ, ਵਰਨਾ ਮੈਂ ਟੈਨਸ਼ਨ ਨਾਲ ਪਾਗਲ ਹੋ ਜਾਵਾਂਗੀ। ਬਾਪੂ ਨੇ ਵੀ ਮੇਰੀਆਂ ਗੱਲਾਂ ਨੂੰ ਸਮਝਦੇ ਹੋਏ ਵਿਚੋਲੇ ਨੂੰ ਫੋਨ ਲਾ ਕੇ ਕੱਲ੍ਹ ਨੂੰ ਮੁੰਡੇ ਨਾਲ ਮਿਲਵਾਉਣ ਲਈ ਆਖ ਦਿੱਤਾ। ਮੇਰੀ ਚਿੰਤਾ ਕਹਿ ਲਓ ਇੰਨੇ ਨਾਲ ਹੀ ਬਹੁਤ ਘਟ ਗਈ ਸੀ ਕਿ ਬਾਪੂ ਨੇ ਮੇਰੀ ਗੱਲ ਮੰਨ ਕੇ ਘੱਟੋ-ਘੱਟ ਮੁੰਡੇ ਨਾਲ ਮੈਨੂੰ ਮਿਲਵਾਉਣ ਦੀ ਗੱਲ ਕੀਤੀ, ਵਰਨਾ ਮੇਰੀ ਮਾਂ ਤੇ ਛੋਟੀ ਭੈਣ ਨੂੰ ਤਾਂ ਮੇਰੀਆਂ ਗੱਲਾਂ ਕੰਡਿਆਂ ਵਾਂਗ ਚੁਭਦੀਆਂ ਨੇ। ਪਰ ਅਗਲੇ ਦਿਨ ਸਵੇਰੇ ਹੀ ਵਿਚੋਲੇ ਦਾ ਬਾਪੂ ਨੂੰ ਫੋਨ ਆ ਗਿਆ। ਉਹ ਦੱਸਣ ਲੱਗਾ ਕਿ ਮੁੰਡੇ ਨਾਲ ਅੱਜ ਮੁਲਾਕਾਤ ਹੋਣੀ ਮੁਮਕਿਨ ਨਹੀਂ। ਜਦੋਂ ਬਾਪੂ ਨੇ ਇਸ ਦੇ ਕਾਰਨ ਪੁੱਛਿਆ ਤਾਂ ਵਿਚੋਲੇ ਨੇ ਵੀ ਸ਼ਰਮਿੰਦਾ ਹੁੰਦੇ ਨੇ ਜਵਾਬ ਦਿੱਤਾ ਕਿ ਮੁੰਡਾ ਕਹਿੰਦਾ ਉਸ ਕੋਲ ਹਾਲੇ ਚੱਜ ਦੇ ਕੱਪੜੇ ਨਹੀਂ ਹੈਗੇ, ਉਸਨੇ ਅੱਜ ਭਲਕੇ ਸ਼ਾਪਿੰਗ ਕਰਨ ਜਾਣਾ ਹੈ, ਸੋ ਆਪਾਂ ਫੇਰ ਕਿਸੇ ਦਿਨ ਮੁਲਾਕਾਤ ਰੱਖ ਲੈਂਦੇ ਹਾਂ। ਬਾਪੂ ਵੀ ਵਿਚੋਲੇ ਨੂੰ ਗੁੱਸੇ ਹੋਣ ਲੱਗਾ ਕਿ ਇਹ ਕਿਹੜੇ ਬਹਾਨਿਆਂ ਵਿੱਚੋਂ ਬਹਾਨਾ ਹੋਇਆ ਨਾ ਮਿਲਣ ਦਾ। ਵਿਚੋਲਾ ਵੀ ਆਪਣੇ ਵੱਲੋਂ ਸੱਚਾ ਹੁੰਦਾ ਬੋਲਿਆ ਕਿ ਕਸਮ ਨਾਲ ਮੈਨੂੰ ਵੀ ਮੁੰਡੇ ਵਾਲਿਆਂ ਨੇ ਖੜ੍ਹੇ ਪੈਰ ਦੱਸਿਆ ਇਸ ਬਾਰੇ। ਜਦੋਂ ਬਾਪੂ ਨੇ ਇਹ ਗੱਲ ਦੱਸੀ ਤਾਂ ਮੇਰਾ ਬੈਠੀ-ਬੈਠੀ ਦਾ ਰੋਣਾ ਨਿਕਲ ਗਿਆ। ਉਹ ਪੂਰਾ ਦਿਨ ਮੇਰਾ ਸੋਚਾਂ ਵਿੱਚ ਹੀ ਲੰਘ ਗਿਆ। ਸ਼ਾਮ ਨੂੰ ਮੇਰੀ ਵੱਡੀ ਭੈਣ ਮੇਰੇ ਕੋਲ ਆਈ ਤੇ ਉਸਨੇ ਮੈਨੂੰ ਹੌਸਲਾ ਦਿੰਦੀ ਨੇ ਸਮਝਾਇਆ, ਦੇਖ ਪਾਪਾ ਨੇ ਵੀ ਤਾਂ ਟਰਾਈ ਕੀਤੀ ਹੈ ਤੇਰੇ ਕਹਿਣ ਤੇ, ਸੋ ਤੂੰ ਟੈਨਸ਼ਨ ਨਾ ਲੈ। ਮੁੰਡੇ ਦੀ ਪੂਰੀ ਤਰ੍ਹਾਂ ਪੜਤਾਲ ਕੀਤੇ ਬਿਨਾਂ ਵਿਆਹੁਣ ਲੱਗੇ ਨਹੀਂ ਤੈਨੂੰ। ਤੂੰ ਬੇਫਿਕਰ ਰਹਿ, ਸਭ ਕੁਝ ਵਧੀਆ ਹੀ ਹੋਵੇਗਾ। ਮੈਨੂੰ ਦੀਦੀ ਦੇ ਸਮਝਾਉਣ ਤੇ ਥੋੜ੍ਹੀ ਰਾਹਤ ਤਾਂ ਮਿਲੀ, ਪਰ ਉਹ ਪੂਰੀ ਰਾਤ ਮੈਂ ਟੈਨਸ਼ਨ ਕਰਕੇ ਸੌਂ ਨਾ ਪਾਈ। ਉਸ ਤੋਂ ਬਾਅਦ ਅਗਲੇ ਦਿਨ 3-4 ਦਿਨ ਇੰਝ ਹੀ ਲੰਘ ਗਏ। ਇਸ ਗੱਲ ਬਾਰੇ ਕਿਸੇ ਨੇ ਵੀ ਕੋਈ ਜ਼ਿਕਰ ਨਾ ਕੀਤਾ। ਬਸ ਮੈਂ ਤੇ ਮੇਰਾ ਰੋਣਾ ਧੋਣਾ, ਇਸ ਤੋਂ ਇਲਾਵਾ ਹੋਰ ਕੁਝ ਨਹੀਂ ਹੋਇਆ। ਇਹਨਾਂ 3-4 ਦਿਨਾਂ ਵਿੱਚ ਕੁਝ ਵੀ ਨਹੀਂ ਕਰ ਸਕੇ। ਫਿਰ ਇੱਕ ਰੋਜ਼ ਮੇਰੀ ਤਾਏ ਦੀ ਨੂੰਹ ਜਾਣੀ ਮੇਰੀ ਭਾਬੀ ਨੇ ਮੇਰੇ ਬਾਪੂ ਅੱਗੇ ਇਹ ਗੱਲ ਛੇੜ ਲਈ ਕਿ ਮੁੰਡਾ ਦੇਖਣ ਦਾ ਹੱਕ ਤਾਂ ਹਰ ਇੱਕ ਕੁੜੀ ਦਾ ਹੁੰਦਾ ਹੈ, ਨਾਲੇ ਮੇਰੇ ਭਰਾ ਦੀ ਜਾਣ ਪਹਿਚਾਣ ਹੈ ਉਸ ਪਿੰਡ ਵਿੱਚ। ਉਸਨੇ ਮੈਨੂੰ ਪਤਾ ਕਰਕੇ ਦੱਸਿਆ ਕਿ ਮੁੰਡਾ ਅੱਜ ਦੇ ਜ਼ਮਾਨੇ ਵਿੱਚ ਰਹਿਣ ਵਾਲਾ ਨਹੀਂ ਹੈ, ਬਾਕੀ ਤੁਸੀਂ ਆਪ ਮਿਲ ਕੇ ਪਤਾ ਕਰ ਲਓ ਵਿਚੋਲੇ ਨੂੰ ਕਹਿ ਕੇ। ਮੈਂ ਇਸ ਮਸਲੇ ਤੋਂ ਜ਼ਿਆਦਾ ਬੋਲਦੀ ਚੰਗੀ ਨਹੀਂ ਲੱਗਦੀ।
ਪਰ ਮੈਨੂੰ ਤਾਂ ਜੋ ਵੀਰੇ ਨੇ ਪਤਾ ਕਰਕੇ ਦੱਸਿਆ, ਮੈਂ ਤੁਹਾਨੂੰ ਉਹੀ ਦੱਸ ਰਹੀ ਹਾਂ। ਕੱਲ੍ਹ ਨੂੰ ਅਵਨੀਤ ਦਾ ਵਿਆਹ ਉਸਦੇ ਸਟੈਂਡਰਡ ਤੋਂ ਬਹੁਤ ਹੇਠਾਂ ਵਾਲੇ ਮੁੰਡੇ ਨਾਲ ਹੋ ਗਿਆ ਤਾਂ ਸੋਚੋ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ ਇਸਨੂੰ। ਨਾਲੇ ਫਿਰ ਸਾਰੀ ਉਮਰ ਤੁਹਾਨੂੰ ਹੀ ਉਲਾਂਭੇ ਦਿੰਦੀ ਰਹੂਗੀ ਕਿ ਮੇਰੇ ਮਾਂ-ਪਿਓ ਨੇ ਮੈਨੂੰ ਇੰਨਾ ਪੜ੍ਹਾਉਣ ਦੇ ਬਾਵਜੂਦ ਵੀ ਮੇਰਾ ਰਿਸ਼ਤਾ ਇੱਕ ਸਿੱਧਰੇ ਜਿਹੇ ਤੇ ਘੱਟ ਪੜ੍ਹੇ ਮੁੰਡੇ ਨਾਲ ਕਰ ਦਿੱਤਾ। ਬਾਕੀ ਮੈਨੂੰ ਉਮੀਦ ਹੈ ਤੁਸੀਂ ਅਵਨੀਤ ਲਈ ਇੰਨਾ ਕੁ ਤਾਂ ਜ਼ਰੂਰ ਕਰੋਗੇ ਕਿ ਮੰਗਣੀ ਹੋਣ ਤੋਂ ਪਹਿਲਾਂ ਉਹਨੂੰ ਇੱਕ ਵਾਰ ਮੁੰਡੇ ਸਾਹਮਣੇ ਮਿਲਵਾ ਦਿਓਗੇ। ਬਾਪੂ ਦੇ ਦਿਮਾਗ 'ਤੇ ਭਾਬੀ ਦੀਆਂ ਗੱਲਾਂ ਦੀ ਖਾਸੀ ਚੋਟ ਮਾਰੀ। ਸੋ ਬਾਪੂ ਨੇ ਉਸ ਵੇਲੇ ਵਿਚੋਲੇ ਨੂੰ ਫੋਨ ਮਿਲਾ ਲਿਆ। ਫੋਨ 'ਤੇ ਬਾਪੂ ਨੇ ਵਿਚੋਲੇ ਨੂੰ ਸਿੱਧੀ ਗੱਲ ਆਖੀ ਕਿ ਅਸੀਂ ਮੁੰਡੇ ਨੂੰ ਮਿਲਣਾ ਚਾਹੁੰਦੇ ਹਾਂ। ਤੂੰ ਕਿਸੇ ਵੀ ਹੀਲੇ ਸਾਨੂੰ ਉਸ ਨਾਲ ਮਿਲਵਾ ਦੇ। ਵਿਚੋਲੇ ਨੇ ਵੀ ਹਾਮੀ ਭਰਦੇ ਹੋਏ ਪਰਸੋਂ ਦਾ ਟਾਈਮ ਦੇ ਦਿੱਤਾ। ਚਲੋ, ਸਾਨੂੰ ਤਸੱਲੀ ਹੋ ਗਈ ਕਿ ਘੱਟੋ-ਘੱਟ ਮੁੰਡੇ ਨੂੰ ਮਿਲ ਤਾਂ ਲਵਾਂਗੇ ਇੱਕ ਵਾਰ, ਫਿਰ ਉਸਦੇ ਸੁਭਾਅ ਤੇ ਬੁੱਧੀ ਬਾਰੇ ਵੀ ਪਤਾ ਚੱਲ ਜਾਵੇਗਾ। ਫਿਰ ਅਸੀਂ ਸਾਰੇ ਤੇ ਖਾਸ ਕਰਕੇ ਮੈਂ ਪਰਸੋਂ ਦੀ ਬੇਸਬਰੀ ਨਾਲ ਉਡੀਕ ਕਰਨ ਲੱਗੇ। ਮੈਂ ਭਾਬੀ ਦਾ ਬਹੁਤ ਸ਼ੁਕਰਾਨਾ ਕੀਤਾ, ਉਹਨਾਂ ਨੇ ਆਣ ਕੇ ਮੇਰੇ ਲਈ ਜੋ ਕੀਤਾ ਉਸਦੇ ਲਈ। ਸਭ ਉਸ ਦੀ ਤਰ੍ਹਾਂ ਉਮੀਦ 'ਤੇ ਵੀ ਸੀ ਕਿ ਕਦੇ ਤਾਂ ਕਦੇ ਕੁਛ ਹੋਵੇਗਾ। ਭਾਬੀ ਨੇ ਮੈਨੂੰ ਹੌਸਲਾ ਦਿੱਤਾ ਕਿ ਮੈਂ ਤੇਰੀ ਪਰੇਸ਼ਾਨੀ ਨੂੰ ਸਮਝ ਸਕਦੀ ਹਾਂ, ਤਾਂ ਹੀ ਮੈਂ ਵੀਰੇ ਨੂੰ ਕਹਿ ਕੇ ਤੇਰੇ ਲਈ ਉਸ ਮੁੰਡੇ ਬਾਰੇ ਪਤਾ ਕਰਵਾਇਆ। ਬਸ ਹੁਣ ਚਾਚਾ-ਚਾਚੀ ਨੂੰ ਯਕੀਨ ਆ ਜੇ ਮੇਰੀਆਂ ਗੱਲਾਂ ਉੱਤੇ ਉਸ ਮੁੰਡੇ ਨਾਲ ਮਿਲ ਕੇ, ਫਿਰ ਨਹੀਂ ਤੇਰਾ ਵਿਆਹ ਹੋਣ ਦਿੰਦੇ ਉਸ ਮੁੰਡੇ ਨਾਲ। ਭਾਬੀ ਦੀਆਂ ਗੱਲਾਂ ਨੇ ਮੇਰੇ ਅੰਦਰ ਇੱਕ ਉਮੀਦ ਦੀ ਕਿਰਨ ਜਗਾ ਦਿੱਤੀ। ਚਲੋ, ਕੋਈ ਤਾਂ ਮੇਰੇ ਨਾਲ ਖਲੋਤਾ ਹੈ ਮੇਰੀ ਇਸ ਉਲਝਣ ਨੂੰ ਸੁਲਝਾਉਣ ਲਈ। ਵਰਨਾ ਬੇਬੇ ਮੇਰੀ ਤਾਂ ਮੇਰੀ ਕਿਸੇ ਗੱਲ ਨੂੰ ਵੀ ਸੁਣਨ ਲਈ ਤਿਆਰ ਨਹੀਂ ਸੀ। ਅਗਲੇ ਦਿਨ ਵਿਚੋਲੇ ਦਾ ਬਾਪੂ ਨੂੰ ਫੋਨ ਆਇਆ ਕਿ ਮੁੰਡਾ ਇਕੱਲਾ ਨਹੀਂ ਆ ਸਕਦਾ, ਉਸਦਾ ਭਰਾ ਕਿਤੇ ਬਾਹਰ ਗਿਆ ਹੋਇਆ ਹੈ। ਪਾਪਾ ਕਹਿਣ ਲੱਗੇ ਕਿ ਉਸਨੂੰ ਇਕੱਲੇ ਨੂੰ ਆਉਣ ਵਿੱਚ ਕੀ ਦਿੱਕਤ ਹੈ। ਵਿਚੋਲੇ ਨੇ ਦੱਸਿਆ ਕਿ ਮੁੰਡੇ ਨੂੰ ਖੁਦ ਨੂੰ ਗੱਡੀ ਨਹੀਂ ਚਲਾਉਣੀ ਆਉਂਦੀ, ਵਰਨਾ ਜ਼ਰੂਰ ਆ ਜਾਂਦਾ। ਫਿਰ ਪਾਪਾ ਕਹਿੰਦੇ, ਗੱਡੀ ਨਹੀਂ ਚਲਾਉਣੀ ਆਉਂਦੀ ਤਾਂ ਉਹ ਮੋਟਰਸਾਈਕਲ ਚਲਾ ਕੇ ਆ ਜੇ। ਮੋਟਰਸਾਈਕਲ ਨੂੰ ਤਾਂ ਨਿੱਕੇ ਤੋਂ ਨਿੱਕਾ ਜਵਾਕ ਵੀ ਚਲਾ ਲੈਂਦਾ ਹੈ। ਜਾਂ ਫਿਰ ਕੀ ਉਸਨੂੰ ਹੁਣ ਉਹ ਵੀ ਨਹੀਂ ਚਲਾਉਣਾ ਆਉਂਦਾ? ਵਿਚੋਲਾ ਸ਼ਰਮਿੰਦਾ ਹੋ ਕੇ ਕਹਿੰਦਾ, ਜੀ ਨਹੀਂ ਆਉਂਦਾ, ਉਹ ਵੀ ਨਹੀਂ ਚਲਾਉਣਾ ਆਉਂਦਾ, ਉਸਨੂੰ ਮੋਟਰਸਾਈਕਲ ਵੀ ਨਹੀਂ ਚਲਾਉਣਾ ਆਉਂਦਾ। ਪਾਪਾ ਇਹ ਗੱਲ ਸੁਣ ਕੇ ਬਹੁਤ ਖਿਝ ਗਏ ਤੇ ਉਹ ਵਿਚੋਲੇ ਨੂੰ ਗੁੱਸੇ ਵਿੱਚ ਬੋਲੇ, ਕਿਉਂ ਸਾਨੂੰ ਲਾਰੇ 'ਤੇ ਲਾਰਾ ਲਾਉਣ ਲੱਗੇ ਓ ਯਾਰ?
ਕਦੇ ਕਹਿੰਦਾ ਮੁੰਡੇ ਕੋਲ ਚੱਜ ਦੇ ਕੱਪੜੇ ਹੈ ਨਹੀਂ ਤੇ ਹੁਣ ਕਹਿ ਰਹੇ ਹੋ ਕਿ ਉਸ ਨੂੰ ਗੱਡੀ ਮੋਟਰਸਾਈਕਲ ਵੀ ਨਹੀਂ ਚਲਾਉਣਾ ਆਉਂਦਾ। ਜੇ ਐਨੀ ਗੱਲ ਐ ਤਾਂ ਫਿਰ ਸਾਡੇ ਵੱਲੋਂ ਵੀ ਜਵਾਬ ਹੀ ਸਮਝ, ਮਨ੍ਹਾ ਕਰਦੀਂ ਉਹਨਾਂ ਨੂੰ। ਅਸੀਂ ਨਹੀਂ ਐਸੇ ਖਾਨਦਾਨ ਵਿੱਚ ਆਪਣੀ ਧੀ ਵਿਆਹੁਣੀ। ਇੰਨਾ ਆਖ ਕੇ ਪਾਪਾ ਨੇ ਫੋਨ ਕੱਟ ਦਿੱਤਾ। ਮੈਂ ਵੀ ਥੋੜ੍ਹਾ ਪਾਸੇ ਖਲੋਤੀ ਇਹ ਗੱਲਾਂ ਸਭ ਸੁਣ ਰਹੀ ਸੀ। ਮੈਨੂੰ ਇਹ ਮੌਕਾ ਬਹੁਤ ਵਧੀਆ ਲੱਗਿਆ ਆਪਣੇ ਪੱਖ ਨੂੰ ਸਾਰਿਆਂ ਸਾਹਮਣੇ ਰੱਖਣ ਦਾ। ਪਰ ਪਾਪਾ ਫੋਨ ਕੱਟਣ ਤੋਂ ਬਾਅਦ ਘਰ ਤੋਂ ਬਾਹਰ ਚਲੇ ਗਏ। ਮੈਂ ਮੇਰੇ ਕੋਲ ਖਲੋਤੀ ਬੇਬੇ ਨਾਲ ਗੱਲ ਕੀਤੀ ਕਿ ਮੈਨੂੰ ਤਾਂ ਉਹ ਮੁੰਡਾ ਸੱਚੀਂ ਸਿੱਧਰਾ ਜਿਹਾ ਲੱਗਦਾ ਹੈ, ਜਿਸ ਨੂੰ ਨਾ ਚੰਗੇ ਕੱਪੜੇ ਪਾਉਣ ਦਾ ਚੱਜ ਹੈ ਤੇ ਨਾ ਹੀ ਇੰਨਾ ਵੱਡਾ ਹੋ ਕੇ ਮੋਟਰਸਾਈਕਲ ਚਲਾਉਣਾ ਆਉਂਦਾ ਹੈ। ਫਿਰ ਅੱਜ ਦੇ ਇਸ ਮਾਡਰਨ ਜ਼ਮਾਨੇ ਵਿੱਚ ਮੈਂ ਇੰਨੀ ਪਛੜੀ ਹੋਈ ਸੋਚ ਵਾਲੇ ਮੁੰਡੇ ਨਾਲ ਕਿਵੇਂ ਰਹਿ ਪਾਵਾਂਗੀ? ਪਰ ਮੇਰੀ ਮਾਂ ਨੂੰ ਲੱਗਦਾ ਮੇਰੀ ਕੋਈ ਫਿਕਰ ਹੀ ਨਹੀਂ ਸੀ। ਉਹ ਹਾਲੇ ਵੀ ਇਹੀ ਕਹਿ ਰਹੇ ਸੀ ਕਿ ਸਿੱਧਰਾ ਹੋਇਆ ਤਾਂ ਤੂੰ ਰਾਜ ਕਰੇਂਗੀ ਉੱਥੇ। ਬਹੁਤੇ ਚਲਾਕ ਲੋਕ ਵੀ ਬਾਅਦ ਵਿੱਚ ਬਹੁਤ ਤੰਗ ਕਰਦੇ ਹੁੰਦੇ ਨੇ। ਸਿੱਧਰੇ ਨਾਲ ਵਿਆਹ ਹੋਊ ਤਾਂ ਉਹ ਤੈਨੂੰ ਕਿਸੇ ਵੀ ਕਿਸੇ ਕੰਮ ਤੋਂ ਰੋਕੇਗਾ ਟੋਕੇਗਾ ਨਹੀਂ। ਮੈਂ ਕਿਹਾ, ਇਹੋ ਜਿਹੇ ਸਿੱਧਰੇ ਕੋਲੋਂ ਕੀ ਲੈਣਾ ਜਿਸ ਨੂੰ ਦੁਨੀਆਂਦਾਰੀ ਦਾ ਵੀ ਪਤਾ ਨਾ ਹੋਵੇ। ਜਿਸ ਨਾਲ ਮੈਂ ਬਾਹਰ ਕਿਤੇ ਆਉਣ ਜਾਣ ਵਿੱਚ ਵੀ ਸ਼ਰਮ ਮਹਿਸੂਸ ਕਰਾਂ। ਬੇਬੇ ਕਹਿੰਦੀ, ਨਹੀਂ, ਇੰਨਾ ਵੀ ਸਿੱਧਾ ਨਹੀਂ ਹੁਣ, ਜਿੰਨਾ ਸਿੱਧਾ ਤੂੰ ਸਮਝਣ ਲੱਗੀ ਐਂ ਉਸਨੂੰ। ਤੂੰ ਤਾਂ ਐਵੇਂ ਜ਼ਿਆਦਾ ਪੜ੍ਹੀ ਲਿਖੀ ਹੋਣ ਕਰਕੇ ਅਨਾਬ ਸ਼ਨਾਬ ਸੋਚਦੀ ਰਹਿੰਦੀ ਐਂ। ਮੈਂ ਬੇਬੇ ਦੀਆਂ ਗੱਲਾਂ ਸੁਣ ਕੇ ਚੁੱਪ ਕਰ ਗਈ, ਕਿਉਂਕਿ ਬੇਬੇ ਨੇ ਕਿਹੜਾ ਮੇਰੀ ਕਿਸੇ ਗੱਲ ਨੂੰ ਸੀਰੀਅਸ ਲੈਣਾ ਸੀ। ਮੈਂ ਸੋਚਿਆ, ਚੱਲ ਜੋ ਕਿਸਮਤ ਵਿੱਚ ਲਿਖਿਆ ਹੋਇਆ ਉਹ ਹੋ ਕੇ ਹੀ ਰਹਿਣਾ ਹੈ। ਹੁਣ ਤਾਂ ਰੱਬ ਹੀ ਰਾਖਾ ਹੈ ਮੇਰਾ। ਅਗਲਾ ਭਾਗ ਤੁਹਾਨੂੰ ਜਲਦ ਹੀ ਕੱਲ੍ਹ ਨੂੰ ਸੁਣਾਵਾਂਗੇ ਜੀ। ਪੂਰੀ ਕਹਾਣੀ ਸੁਣਨ ਲਈ ਕੱਲ੍ਹ ਵਾਲਾ ਭਾਗ ਜ਼ਰੂਰ ਸੁਣਨਾ। ਇੱਥੋਂ ਤੱਕ ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।